ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਨਮੁਖ ਗੁਰੂ ਗੋਬਿੰਦ ਸਿੰਘ ਜੀ ਬਾਰੇ ਇੱਕ ਕਵਿਤਾ ਲੈ ਕੇ ਹਾਜ਼ਰ ਹੋਇਆ ਹਾਂ, ਜਿਸ ਦਾ ਸਿਰਲੇਖ ਹੈ ਕੋਈ ਭੇਜ ਬੰਦਾ। ਬਾਜਾਂ ਵਾਲਿਆ ਤੇਰੇ ਉਹ ਤੀਰ ਕਿੱਥੇ, ਜਿਨ੍ਹਾਂ ਜ਼ੁਲਮ ਨੂੰ ਨੱਥ ਵਿਖਾਇਆ ਸੀ। ਬਾਜਾਂ ਵਾਲਿਆ ਤੇਰੇ ਉਹ ਤੀਰ ਕਿੱਥੇ, ਜਿਨ੍ਹਾਂ ਜ਼ੁਲਮ ਨੂੰ ਨੱਥ ਵਿਖਾਇਆ ਸੀ। ਕਲਗੀ ਵਾਲਿਆ ਤੇਰੀ ਸ਼ਮਸ਼ੀਰ ਕਿੱਥੇ, ਜਿਹਨੇ ਧਰਮ ਦਾ ਬੇੜਾ ਬਚਾਇਆ ਸੀ। ਅੰਮ੍ਰਿਤ ਵਾਲਿਆ ਅੰਮ੍ਰਿਤ ਦੇ ਘੁੱਟ ਕਿੱਥੇ, ਅੰਮ੍ਰਿਤ ਵਾਲਿਆ ਅੰਮ੍ਰਿਤ ਦੇ ਘੁੱਟ ਕਿੱਥੇ, ਜਿਨ੍ਹਾਂ ਚਿੜੀਓਂ ਬਾਜ ਤੁੜਾਇਆ ਸੀ। ਨੀਲੇ ਵਾਲਿਆ ਤੇਰੀ ਉਹ ਨਜ਼ਰ ਕਿੱਥੇ, ਜਿਹਨੇ ਸੈਦ ਖਾਂ ਬੰਨ ਬਹਾਇਆ ਸੀ। ਨੀਲੇ ਵਾਲਿਆ ਤੇਰੀ ਉਹ ਨਜ਼ਰ ਕਿੱਥੇ, ਜਿਹਨੇ ਸੈਦ ਖਾਂ ਬੰਨ ਬਹਾਇਆ ਸੀ। ਤੇਰੇ ਮਾਖਿਓਂ ਮਿੱਠੜੇ ਬੋਲ ਕਿੱਥੇ, ਜਿਹੜੇ ਦਿਲਾਂ ਦੀ ਮੈਲ ਸਭ ਧੋਵਦੇ ਸਨ। ਤੇਰੇ ਮਾਖਿਓਂ ਮਿੱਠੜੇ ਬੋਲ ਕਿੱਥੇ, ਜਿਹੜੇ ਦਿਲਾਂ ਦੀ ਮੈਲ ਸਭ ਧੋਵਦੇ ਸਨ। ਨਿੱਕੇ ਵੱਡਿਆਂ ਖਿਲਰਿਆਂ ਹੋਇਆਂ ਨੂੰ ਇੱਕੋ ਲੜੀ ਦੇ ਵਿੱਚ ਪਰੋਂਵਦੇ ਸਨ। ਨਿੱਕੇ ਵੱਡਿਆਂ ਖਿਲਰਿਆਂ ਹੋਇਆਂ ਨੂੰ ਇੱਕੋ ਲੜੀ ਦੇ ਵਿੱਚ ਪਰੋਂਵਦੇ ਸਨ। ਤੇਰੀ ਢਾਲ ਸੀ ਓਟ ਨਿਹੱਥਿਆਂ ਦੀ, ਤੇਰੀ ਢਾਲ ਸੀ ਓਟ ਨਿਹੱਥਿਆਂ ਦੀ, ਤੇਰਾ ਛਾਇਆ ਸੀ ਹੁਮਾਂ ਦੀ ਛਾਂ ਵਰਗਾ। ਜੇ ਅਨਾਥ ਕੋਈ ਤੇਰੇ ਲੜ ਆ ਲੱਗਾ, ਉਹਨੂੰ ਪਿਆਰ ਮਿਲਿਆ ਸਕੀ ਮਾਂ ਵਰਗਾ। ਆ ਕੇ ਵੇਖ ਤੇਰੇ ਤੈਨੂੰ ਕਹਿਣ ਵਾਲੇ ਇੱਕ ਦੂਜੇ ਤੇ ਚਿੱਕੜ ਸੁੱਟਦੇ ਨੇ। ਤੇਰੇ ਨਾਂ ਤੇ ਭੋਲਿਆਂ ਭਾਲਿਆਂ ਨੂੰ ਬੇਤਰਸ ਹੋ ਕਿੱਦਾਂ ਏ ਲੁੱਟਦੇ ਨੇ। ਆ ਕੇ ਵੇਖ ਤੇਰੇ ਤੈਨੂੰ ਕਹਿਣ ਵਾਲੇ ਇੱਕ ਦੂਜੇ ਤੇ ਚਿੱਕੜ ਸੁੱਟਦੇ ਨੇ। ਤੇਰੇ ਨਾਂ ਤੇ ਭੋਲਿਆਂ ਭਾਲਿਆਂ ਨੂੰ ਬੇਤਰਸ ਹੋ ਕਿੱਦਾਂ ਏ ਲੁੱਟਦੇ ਨੇ। ਇੱਜ਼ਤ ਗੈਰਾਂ ਦੀ ਜੋ ਬਚਾਉਣ ਵਾਲੇ ਇੱਜ਼ਤ ਆਪਣੀ ਪੈਰਾਂ ਵਿੱਚ ਰੋਲ ਰਹੇ ਨੇ। ਭਰੇ ਮੋਤੀਆਂ ਦੇ ਸਾਗਰ ਛੱਡ ਆਪਣੇ ਮੋਤੀ ਹੋਰਾਂ ਦੇ ਘੜੇ ਵਿੱਚ ਟੋਲ ਰਹੇ ਨੇ। ਤੁਸਾਂ ਤਲੇ ਮਸੰਦ ਜਾਂ ਤੇਲ ਦੇ ਵਿੱਚ, ਤੁਸਾਂ ਤਲੇ ਮਸੰਦ ਜਾਂ ਤੇਲ ਦੇ ਵਿੱਚ, ਹੋਊ ਸੋਚਿਆ ਖਤਮ ਏ ਜਦ ਹੋ ਗਈ। ਰਕਤ ਬੀਜ ਵਾਂਗੂ ਕਿੰਨੇ ਹੋਏ ਪੈਦਾ, ਵੇਖ ਹੱਦ ਹੋ ਗਈ, ਇਹ ਤਾਂ ਹੱਦ ਹੋ ਗਈ।
ਗੁਰੂ ਗ੍ਰੰਥ ਦੀ ਗੱਲ ਇਹ ਸਮਝਦੇ ਨਹੀਂ, ਗੱਲਾਂ ਹੋਰ ਦੀਆਂ ਹੋਰ ਹੀ ਜੜੀ ਜਾਂਦੇ। ਕਹਿੰਦੇ ਖੋਲ ਕੇ ਅਰਥ ਸਮਝਾਵਦੇ ਹਾਂ, ਮਨ ਘੜਤ ਕਹਾਣੀਆਂ ਘੜੀ ਜਾਂਦੇ। ਗੁਰੂ ਗ੍ਰੰਥ ਦੀ ਗੱਲ ਇਹ ਸਮਝਦੇ ਨਹੀਂ, ਗੱਲਾਂ ਹੋਰ ਦੀਆਂ ਹੋਰ ਹੀ ਜੜੀ ਜਾਂਦੇ। ਕਹਿੰਦੇ ਖੋਲ ਕੇ ਅਰਥ ਸਮਝਾਵਦੇ ਹਾਂ, ਮਨ ਘੜਤ ਕਹਾਣੀਆਂ ਘੜੀ ਜਾਂਦੇ। ਬੀਰ ਰਸ ਤੇ ਅਣਖ ਸਭ ਭੁੱਲ ਗਏ ਨੇ, ਝੂਠ ਬੋਲਣ ਨੂੰ ਇਹ ਦਾਨਾਈ ਕਹਿੰਦੇ। ਦਾਨ ਖਾ ਖਾ ਫੁੱਲੀ ਏ ਜਾਮਦੇ ਨੇ, ਹੈ ਵੱਡੀ ਏ ਲੋਕ ਭਲਾਈ ਕਹਿੰਦੇ। ਦਾਨ ਖਾ ਖਾ ਫੁੱਲੀ ਏ ਜਾਮਦੇ ਨੇ, ਹੈ ਵੱਡੀ ਏ ਲੋਕ ਭਲਾਈ ਕਹਿੰਦੇ। ਮੈਨੂੰ ਪਤਾ ਤੁਹਾਨੂੰ ਨਹੀਂ ਵੇਲ ਹੋਣੀ, ਮੈਨੂੰ ਪਤਾ ਤੁਹਾਨੂੰ ਨਹੀਂ ਵੇਲ ਹੋਣੀ, ਅਰਬਾਂ ਹੋਰਾਂ ਵੀ ਖੰਡ ਬ੍ਰਹਿਮੰਡ ਤੇਰੇ। ਕੋਈ ਭੇਜ ਬੰਦਾ ਜਿਹੜਾ ਕਰੇ ਸਿੱਧੇ, ਉਲਟੇ ਹੋ ਰਹੇ ਇੱਥੇ ਪਾਖੰਡ ਜਿਹੜੇ। ਮੈਨੂੰ ਪਤਾ ਤੁਹਾਨੂੰ ਨਹੀਂ ਵੇਲ ਹੋਣੀ, ਅਰਬਾਂ ਹੋਰ ਵੀ ਖੰਡ ਬ੍ਰਹਿਮੰਡ ਤੇਰੇ। ਕੋਈ ਭੇਜ ਬੰਦਾ ਜਿਹੜਾ ਕਰੇ ਸਿੱਧੇ, ਉਲਟੇ ਹੋ ਰਹੇ ਇੱਥੇ ਪਾਖੰਡ ਜਿਹੜੇ। ਕੋਈ ਭੇਜ ਬੰਦਾ ਜਿਹੜਾ ਕਰੇ ਸਿੱਧੇ, ਉਲਟੇ ਹੋਏ ਇੱਥੇ ਪਾਖੰਡ ਜਿਹੜੇ। ਧੰਨਵਾਦ।